ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਭਾਗਾਂ 'ਚ ਅਸੀਂ ਗੱਲ ਕੀਤੀ ਕਿਸ ਤਰ੍ਹਾਂ ਮੁਗਲ ਗੁਰੂ ਜੀ ਨੂੰ ਧੋਖਾ ਦਿੰਦੇ ਨੇ, ਫਿਰ ਸਰਸਾ ਨਦੀ ਤੇ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ ਤੇ ਚਮਕੌਰ ਸਾਹਿਬ ਵਿਖੇ 40 ਸਿੰਘਾਂ ਸਮੇਤ ਵੱਡੇ ਸਾਹਿਬਜ਼ਾਦੇ ਜੰਗ ਦੇ ਮੈਦਾਨ ਦੇ ਵਿੱਚ ਲੜਦੇ ਹੋਏ ਸ਼ਹੀਦ ਹੋ ਜਾਂਦੇ ਨੇ। ਅੱਜ ਦੇ ਭਾਗ ਵਿੱਚ ਗੱਲ ਕਰਾਂਗੇ ਚਮਕੌਰ ਸਾਹਿਬ ਦੀ ਜੰਗ ਦੀ ਅੰਤਿਮ ਸ਼ਹੀਦ ਬੀਬੀ ਹਰਸ਼ਰਨ ਕੌਰ ਜੀ ਬਾਰੇ, ਜਿਨ੍ਹਾਂ ਨੇ ਲੱਖਾਂ ਦੀ ਫੌਜ ਦੇ ਘੇਰੇ ਨੂੰ ਚਕਮਾ ਦੇ ਕੇ 40 ਸਿੰਘਾਂ ਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਦੀਆਂ ਲਾਵਾਰਿਸ ਛੱਡੀਆਂ ਲਾਸ਼ਾਂ ਦਾ ਅੰਤਮ ਸੰਸਕਾਰ ਕੀਤਾ ਸੀ। ਚਮਕੌਰ ਸਾਹਿਬ ਦੀ ਜੰਗ ਵਿੱਚ ਮੁਗਲਾਂ ਦੀ 10 ਲੱਖ ਫੌਜ ਦਾ ਮੁਕਾਬਲਾ ਕਰਦੇ ਹੋਏ 40 ਸਿੰਘ ਸ਼ਹੀਦੀ ਪਾ ਗਏ ਸਨ। ਪਰ ਆਪਣੀ ਫੌਜ ਦਾ ਹੋਇਆ ਭਾਰੀ ਨੁਕਸਾਨ ਵੇਖ ਕੇ ਚਮਕੌਰ ਸਾਹਿਬ ਤੋਂ ਗੁਰੂ ਜੀ ਦੇ ਸੁਰੱਖਿਅਤ ਨਿਕਲ ਜਾਣ ਤੇ ਸਰਹੱਦ ਦਾ ਨਵਾਬ ਵਜ਼ੀਰ ਖਾਂ ਗੁੱਸੇ ਨਾਲ ਬੁਖਲਾਇਆ ਹੋਇਆ ਸੀ। ਉਸਨੇ ਫੌਜ ਦੇ ਮੁਗਲ ਸਿਪਾਹੀਆਂ ਦੀਆਂ ਲਾਸ਼ਾਂ ਸੰਭਾਲਣ ਦਾ ਹੁਕਮ ਦਿੰਦੇ ਹੋਏ ਚਾਰੇ ਪਾਸੇ ਦੇ ਪਿੰਡਾਂ ਦੇ ਵਿੱਚ ਮਿਆਦੀ ਕਰਵਾ ਦਿੱਤੀ ਕਿ ਹਕੂਮਤ ਦੇ ਬਾਗੀ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਪੁੱਤਰ ਤੇ ਉਹਨਾਂ ਦੇ ਸਾਰੇ ਚੇਲੇ ਮੌਤ ਦੇ ਘਾਟ ਉਤਾਰ ਦਿੱਤੇ ਗਏ ਨੇ ਤੇ ਉਹਨਾਂ ਦੀਆਂ ਲਾਸ਼ਾਂ ਚਮਕੌਰ ਦੇ ਜੰਗ ਦੇ ਮੈਦਾਨ ਵਿੱਚ ਰੁਲਦੀਆਂ ਰਹਿਣਗੀਆਂ ਤੇ ਕਾਂ, ਕੁੱਤੇ, ਇੱਲਾਂ ਉਹਨਾਂ ਨੂੰ ਨੋਚ-ਨੋਚ ਕੇ ਖਾਣਗੇ ਤੇ ਜੇ ਕੋਈ ਮਰਦ ਜਾਂ ਔਰਤ ਇਹਨਾਂ ਲਾਸ਼ਾਂ ਦੇ ਨੇੜੇ-ਤੇੜੇ ਆਇਆ ਤਾਂ ਉਹ ਆਪਣੀ ਮਾੜੀ ਹਾਲਤ ਦੇ ਲਈ ਆਪ ਜ਼ਿੰਮੇਵਾਰ ਹੋਣਗੇ। ਲੋਕਾਂ ਦੇ ਮਨਾਂ 'ਚ ਇਸ ਗੱਲ ਦੀ ਦਹਿਸ਼ਤ ਫੈਲ ਗਈ ਤੇ ਲੋਕਾਂ ਦੇ ਦਿਲਾਂ 'ਚ ਅਲੱਗ-ਅਲੱਗ ਤਰ੍ਹਾਂ ਦੇ ਸਵਾਲ ਉੱਠਣ ਲੱਗ ਪਏ। ਕੀ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਦਾ ਅੰਤਮ ਸੰਸਕਾਰ ਨਹੀਂ ਹੋਵੇਗਾ? ਕੀ ਸਾਰੇ ਸ਼ਹੀਦ ਸਿੰਘਾਂ ਦੀਆਂ ਲਾਸ਼ਾਂ ਦੀ ਇਸੇ ਤਰ੍ਹਾਂ ਬੇਅਦਬੀ ਹੋਵੇਗੀ? ਤੇ ਮਿਆਦੀ ਚਮਕੌਰ ਦੇ ਗਵਾਂਢੀ ਪਿੰਡ ਰਾਏਪੁਰ ਵਿੱਚ ਵੀ ਹੋਈ ਤੇ ਇੱਥੋਂ ਦਾ ਇੱਕ ਗੁਰਸਿੱਖ ਭਾਈ ਪ੍ਰੀਤਮ ਸਿੰਘ ਵੀ ਇਸ ਜੰਗ ਵਿੱਚ ਸ਼ਹੀਦ ਹੋਇਆ ਸੀ ਤੇ ਥੋੜ੍ਹਾ ਸਮਾਂ ਪਹਿਲਾਂ ਹੀ ਉਹਨਾਂ ਦਾ ਵਿਆਹ ਹੋਇਆ ਸੀ ਤੇ ਉਹਨਾਂ ਦੇ ਮਗਰੋਂ ਉਹਨਾਂ ਦੇ ਪਰਿਵਾਰ ਵਿੱਚ ਉਹਨਾਂ ਦੀ ਬਜ਼ੁਰਗ ਮਾਤਾ ਤੇ ਪਤਨੀ ਬੀਬੀ ਹਰਸ਼ਰਨ ਕੌਰ ਜੀ ਰਹਿ ਗਏ ਸਨ। ਹਰਸ਼ਰਨ ਕੌਰ ਆਪਣੀ ਬਜ਼ੁਰਗ ਮਾਤਾ ਨੂੰ ਕਹਿੰਦੀ ਹੈ ਕਿ ਮੇਰੇ ਕੋਲੋਂ ਬਹਾਦਰ ਸ਼ਹੀਦ ਸਿੰਘਾਂ ਦੀ ਬੇਅਦਬੀ ਵੇਖੀ ਨਹੀਂ ਜਾਂਦੀ। ਮੈਂ ਉਹਨਾਂ ਸਿੰਘਾਂ ਤੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਦਾ ਅੰਤਿਮ ਸੰਸਕਾਰ ਕਰਨ ਜਾਵਾਂਗੀ। ਮਾਤਾ ਨੇ ਕਿਹਾ, ਧੀਏ, ਇਹ ਕੰਮ ਇੰਨਾ ਸੌਖਾ ਨਹੀਂ। ਤੂੰ ਮਿਆਦੀ ਨਹੀਂ ਸੁਣੀ? ਉੱਥੇ ਮੁਗਲ ਫੌਜਾਂ ਦਾ ਬੜਾ ਸਖਤ ਪਹਿਰਾ ਤੇ ਨਾਲੇ ਤੂੰ ਇੰਨੀਆਂ ਲਾਸ਼ਾਂ ਨੂੰ ਇਕੱਠੇ ਕਿਵੇਂ ਸਾਂਭੇਂਗੀ? ਬੀਬੀ ਹਰਸ਼ਰਨ ਕੌਰ ਜਵਾਬ ਦਿੰਦੇ ਨੇ ਕਿ ਮਾਤਾ ਜੀ, ਮੈਂ ਅਰਦਾਸ ਕਰ ਚੁੱਕੀ ਹਾਂ, ਅਕਾਲ ਪੁਰਖ ਆਪ ਸਹਾਈ ਹੋਣਗੇ। ਪਰ ਤੂੰ ਥੱਲੇ ਮੈਦਾਨ ਵਿੱਚ ਖਿੱਲ ਰਹੀਆਂ ਹਜ਼ਾਰਾਂ ਲਾਸ਼ਾਂ ਵਿੱਚੋਂ 40 ਸਿੰਘਾਂ ਨੂੰ ਪਹਿਚਾਣੇਂਗੀ ਕਿਵੇਂ, ਉਹ ਵੀ ਘੁੱਪ ਹਨੇਰੇ ਦੇ ਵਿੱਚ? ਬੀਬੀ ਹਰਸ਼ਰਨ ਕੌਰ ਜੀ ਜਵਾਬ ਦਿੰਦੇ ਨੇ ਕਿ ਉਹਨਾਂ ਦੇ ਹੱਥਾਂ ਵਿੱਚ ਪਾਏ ਕੜਿਆਂ ਤੋਂ, ਉਹਨਾਂ ਦੇ ਲੰਮੇ ਕੇਸਾਂ ਤੋਂ, ਉਹਨਾਂ ਦੇ ਸਿਰ ਤੇ ਸਜਾਏ ਦੁਮਾਲੇ ਤੋਂ। ਇਸ ਤੋਂ ਬਾਅਦ ਬੀਬੀ ਹਰਸ਼ਰਨ ਕੌਰ ਜੀ ਨੇ ਆਪਣੀ ਕਮਰ ਤੇ ਸ਼ਮਸ਼ੀਰ ਕੱਸੀ ਤੇ ਉੱਤੋਂ ਦੀ ਚਾਦਰ ਦੀ ਬੁੱਕਲ ਮਾਰ ਕੇ ਗੜ੍ਹੀ ਵੱਲ ਰਵਾਨਾ ਹੋ ਗਏ।
ਗੜ੍ਹੀ ਨੇੜੇ ਪਹੁੰਚ ਕੇ ਉੱਥੇ اک ਦਰੱਖਤ ਦੇ ਓਹਲੇ ਲੁਕ ਕੇ ਦਿਨ ਢਲਣ ਤੇ ਸਿਪਾਹੀਆਂ ਦੀ ਹਿਲਜੁਲ ਰੁਕਣ ਦੀ ਉਡੀਕ ਕਰਨ ਲੱਗ ਪਏ। ਪੋਹ ਦਾ ਮਹੀਨਾ ਸੀ, ਅੱਤ ਦੀ ਠੰਡ ਪੈ ਰਹੀ ਸੀ। ਦਿਨ ਢਲਿਆ ਤੇ ਇਲਾਕੇ ਨੂੰ ਧੁੰਦ ਦੇ ਹਨੇਰੇ ਨੇ ਘੇਰ ਲਿਆ। ਸਿਪਾਹੀ ਆਪਣੇ ਸਾਥੀਆਂ ਦੀਆਂ ਲਾਸ਼ਾਂ ਟਿਕਾਣੇ ਲਾਉਣ ਦਾ ਕੰਮ ਛੱਡ ਕੇ ਆਪਣੇ ਤੰਬੂਆਂ ਦੇ ਵਿੱਚ ਚਲੇ ਗਏ। ਇਸ ਤੋਂ ਬਾਅਦ ਬਹਾਦਰ ਸ਼ੇਰ ਸਿੰਘਣੀ ਨੇ 40 ਸਿੰਘਾਂ ਦੀਆਂ ਲਾਸ਼ਾਂ ਨੂੰ ਸੰਭਾਲਣ ਦਾ ਕੰਮ ਸ਼ੁਰੂ ਕੀਤਾ। ਪੰਜਾਬਣ ਜੁੱਸੇ ਦੀ ਮਾਲਕ ਬੀਬੀ ਹਰਸ਼ਰਨ ਕੌਰ ਹੌਲੇ ਸਰੀਰਾਂ ਨੂੰ ਤਾਂ ਆਪਣੀ ਬਾਹਾਂ 'ਚ ਚੁੱਕ ਲੈਂਦੇ ਤੇ ਭਾਰੀ ਸਰੀਰ ਆਪਣੀ ਪਿੱਠ ਤੇ ਲੱਦ ਕੇ ਇੱਕ ਸਾਫ਼ ਜਗ੍ਹਾ ਤੇ ਲਿਜਾ ਕੇ ਬੜੇ ਸਤਿਕਾਰ ਸਹਿਤ ਇੱਕ ਦੇ ਉੱਤੇ ਇੱਕ ਦਿੰਦੇ ਗਏ। ਸਿੰਘਾਂ ਦੇ ਪਹਿਲੇ ਕੁਝ ਸਰੀਰਾਂ 'ਚੋਂ ਹੀ ਉਹਨਾਂ ਨੂੰ ਸਾਹਿਬਜ਼ਾਦਾ ਜੁਝਾਰ ਸਿੰਘ ਦਾ ਸਰੀਰ ਲੱਭ ਗਿਆ। ਜਦ ਉਹਨਾਂ ਨੇ ਜੁਝਾਰ ਸਿੰਘ ਜੀ ਦੇ ਕੋਮਲ ਕਲੇਜੇ 'ਚੋਂ ਚੁੱਭਿਆ ਹੋਇਆ ਤੀਰ ਕੱਢਿਆ ਤਾਂ ਉਹਨਾਂ ਦੀਆਂ ਭੁੱਬਾਂ ਨਿਕਲ ਗਈਆਂ। ਪਰ ਕਿਸੇ ਤਰ੍ਹਾਂ ਉਹਨਾਂ ਨੇ ਆਪਣਾ ਰੋਣਾ ਰੋਕਿਆ, ਕਿਉਂਕਿ ਉਹਨਾਂ ਵੱਲੋਂ ਕੀਤੀ ਥੋੜ੍ਹੀ ਜਿਹੀ ਆਵਾਜ਼ ਵੀ ਉਹਨਾਂ ਦਾ ਪੂਰਾ ਮਨੋਰਥ ਨਾਕਾਮ ਕਰ ਸਕਦੀ ਸੀ। ਉਹ ਬਾਬਾ ਜੁਝਾਰ ਸਿੰਘ ਦਾ ਸਰੀਰ ਚੁੱਕ ਕੇ ਚਿਖਾ ਵਾਲੇ ਸਥਾਨ ਤੇ ਲੈ ਗਈ। ਹੁਣ ਤੱਕ ਅੱਧੀ ਰਾਤ ਬੀਤ ਚੁੱਕੀ ਸੀ। ਉਹ ਕਦੇ ਸਿੰਘਾਂ ਦਾ ਵੱਢਿਆ ਹੋਇਆ ਹੱਥ ਲੱਭਦੀ ਤੇ ਕਦੇ ਲੱਤ। ਸਿੰਘਾਂ ਦੇ ਭਾਰੀ ਸਰੀਰ ਪਿੱਠ ਉੱਤੇ ਲੱਦਣ ਕਰਕੇ ਉਹ ਡੁੱਲ੍ਹੇ ਖੂਨ 'ਚੋਂ ਤੱਕਣ ਤੋਂ ਬਚਦੀ 30 ਤੋਂ ਵੱਧ ਸਿੰਘਾਂ ਦੀਆਂ ਦੇਹਾਂ ਨੂੰ ਇਕੱਠਾ ਕਰ ਚੁੱਕੀ ਸੀ। ਰਾਤ ਦਾ ਪਾਲਾ ਆਪਣੇ ਸਿਖਰ ਤੇ ਸੀ। ਉਹ ਥੱਕ ਕੇ ਚੂਰ ਹੋ ਚੁੱਕੀ ਸੀ, ਪਰ ਉਹ ਬੈਠ ਨਹੀਂ ਸਕਦੀ ਸੀ, ਕਿਉਂਕਿ ਉਹਨਾਂ ਦਾ ਮਨੋਰਥ ਹਾਲੇ ਤੱਕ ਪੂਰਾ ਨਹੀਂ ਸੀ ਹੋਇਆ। ਉਹਨਾਂ ਨੂੰ ਆਪਣੇ ਪਤੀ ਦਾ ਸਰੀਰ ਲੱਭ ਗਿਆ। ਉਹਨਾਂ ਨੇ ਬੜੇ ਪ੍ਰੇਮ ਨਾਲ ਆਪਣੇ ਸਿਰ ਦੇ ਸਾਈਂ ਦਾ ਸਿਰ ਆਪਣੀ ਗੋਦ ਦੇ ਵਿੱਚ ਰੱਖਿਆ ਤੇ ਚਿਹਰੇ ਤੇ ਲੱਗਿਆ ਲਹੂ ਸਾਫ਼ ਕੀਤਾ। ਉਹਨਾਂ ਦਾ ਜੀ ਤਾਂ ਨਹੀਂ ਸੀ ਕਰ ਰਿਹਾ ਉੱਠਣ ਨੂੰ, ਪਰ ਸਮਾਂ ਬਹੁਤ ਘੱਟ ਰਹਿ ਗਿਆ ਸੀ। ਆਪਣੇ ਪਤੀ ਦੀ ਲਾਸ਼ ਨੂੰ ਵੀ ਉਹ ਆਪਣੀ ਪਿੱਠ ਤੇ ਲੱਦ ਕੇ ਉਹ ਚਿਖਾ ਵੱਲ ਲੈ ਗਈ। ਰਾਤ ਦਾ ਤੀਸਰਾ ਪਹਿਰ ਪੈ ਗਿਆ ਸੀ ਤੇ ਬੀਬੀ ਨੂੰ ਇਹ ਚਿੰਤਾ ਵੱਢ-ਵੱਢ ਖਾ ਰਹੀ ਸੀ ਕਿ ਹਾਲੇ ਤੱਕ ਬਾਬਾ ਅਜੀਤ ਸਿੰਘ ਜੀ ਦਾ ਸਰੀਰ ਉਹਨਾਂ ਨੂੰ ਨਹੀਂ ਸੀ ਮਿਲਿਆ। ਉਹ ਜੰਗ ਦੇ ਮੈਦਾਨ ਦੇ ਵਿੱਚ ਉਹਨਾਂ ਦਾ ਸਰੀਰ ਕਾਫ਼ੀ ਸਮਾਂ ਇੱਧਰ-ਉੱਧਰ ਲੱਭਦੇ ਰਹੇ। ਇਸੇ ਦੌਰਾਨ ਸਿਪਾਹੀਆਂ ਨੂੰ ਉੱਥੇ ਕਿਸੇ ਦੇ ਹੋਣ ਦਾ ਸ਼ੱਕ ਪੈ ਗਿਆ। ਹਰਸ਼ਰਨ ਕੌਰ ਨੇ ਧੁੰਦ 'ਚ ਨਿਗਾਹ ਟਿਕਾ ਕੇ ਵੇਖਿਆ ਤਾਂ ਕੁਝ ਸਿਪਾਹੀ ਮਿਸ਼ਾਲਾਂ ਫੜ ਕੇ ਉਸ ਦੇ ਵੱਲ ਹੀ ਆ ਰਹੇ ਸਨ ਤੇ ਫਟਾਫਟ ਲਾਸ਼ ਬਣ ਕੇ ਸਿਪਾਹੀਆਂ ਦੇ ਵਿੱਚੋਂ ਲੇਟ ਗਏ। ਸਿਪਾਹੀਆਂ ਦੀ ਟੁਕੜੀ ਉਹਨਾਂ ਨੂੰ ਮਿੱਧ ਕੇ ਉੱਤੋਂ ਦੀ ਲੰਘ ਗਈ। ਆਖਰਕਾਰ ਜਦੋਂ ਸਾਰੇ ਤਸੱਲੀ ਕਰਕੇ ਵਾਪਸ ਮੁੜ ਗਏ ਤਾਂ ਉਹ ਸਿੰਘਣੀ ਫੇਰ ਆਪਣੇ ਇਸ ਕੰਮ ਵਿੱਚ ਜੁਟ ਗਈ ਤੇ ਅੰਤ ਦੇ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਦੇ ਸਰੀਰ ਨੂੰ ਲੱਭਣ 'ਚ ਕਾਮਯਾਬ ਹੋ ਗਈ। ਜੰਗ ਦੇ ਮੈਦਾਨ ਵਿੱਚ ਜਿੱਥੇ ਲਾਸ਼ਾਂ ਦਾ ਸਭ ਤੋਂ ਵੱਡਾ ਢੇਰ ਲੱਗਾ ਹੋਇਆ ਸੀ, ਉੱਥੇ ਹੀ ਬਾਬਾ ਅਜੀਤ ਸਿੰਘ ਜੀ ਦਾ ਸਰੀਰ ਪਿਆ ਸੀ।
ਇਹ ਸਾਰੇ ਸਿਪਾਹੀ ਸਾਹਿਬਜ਼ਾਦੇ ਨੇ ਹੀ ਮਾਰ ਮੁਕਾਏ ਸਨ। ਸਾਹਿਬਜ਼ਾਦੇ ਦੇ ਆਪਣੇ ਸਰੀਰ ਵਿੱਚ ਵੀ ਬਹੁਤ ਸਾਰੇ ਤੀਰ ਆਰ-ਪਾਰ ਹੋਏ ਪਏ ਸਨ। ਬੀਬੀ ਹਰਸ਼ਰਨ ਕੌਰ ਨੇ ਸਾਰੇ ਤੀਰ ਕੱਢੇ ਤੇ ਬਾਬਾ ਜੀ ਦੀ ਦੇਹ ਆਪਣੇ ਮੋਢਿਆਂ ਤੇ ਲੱਦ ਕੇ ਚਿਖਾ ਵਾਲੇ ਸਥਾਨ ਤੇ ਲੈ ਗਏ ਤੇ ਹੁਣ ਉਹ ਫੁਰਤੀ ਨਾਲ ਸਾਰੇ ਸ਼ਹੀਦਾਂ ਨੂੰ ਅਗਨੀ ਭੇਟ ਕਰਨ ਦੀ ਤਿਆਰੀ 'ਚ ਜੁਟ ਗਏ। ਜਿੰਨੀਆਂ ਹੋ ਸਕੇ ਲੱਕੜਾਂ ਚਿਖਾ ਤੇ ਜੋੜਨ ਤੋਂ ਬਾਅਦ ਉਹਨਾਂ ਨੇ ਆਪਣੇ ਨਾਲ ਲਿਆਂਦੇ ਦੋ ਘਿਓ ਦੀਆਂ ਗਾਗਰਾਂ ਨਾਲ ਲੱਕੜਾਂ ਤੇ ਘਿਓ ਦਾ ਛਿੜਕਾਅ ਕਰ ਦਿੱਤਾ ਤੇ ਜਿਵੇਂ ਹੀ ਅੱਗ ਦੇ ਭਾਂਬੜ ਮੱਚੇ ਤਾਂ ਸਿਪਾਹੀ ਹੈਰਾਨ ਹੋ ਕੇ ਭੱਜ ਕੇ ਚਿਖਾ ਵੱਲ ਪਹੁੰਚੇ। ਉਹਨਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਬੀਬੀ ਹਰਸ਼ਰਨ ਕੌਰ ਨੇ ਸ਼ਮਸ਼ੀਰ ਨੂੰ ਬੇਮਿਆਨ ਕਰਕੇ ਸ਼ੇਰਨੀ ਦੇ ਵਾਂਗ ਉਹਨਾਂ ਤੇ ਟੁੱਟ ਪਏ। ਕਈਆਂ ਨੂੰ ਉਹਨਾਂ ਨੇ ਫੱਟੜ ਕਰ ਦਿੱਤਾ ਤੇ ਕਈਆਂ ਨੂੰ ਮਾਰ ਮੁਕਾਇਆ। ਕਾਫੀ ਸਮਾਂ ਬੀਬੀ ਸਿਪਾਹੀਆਂ ਨਾਲ ਲੜਦੇ ਰਹੇ। ਆਖਿਰਕਾਰ ਇੱਕ ਨੇਜਾ ਉਹਨਾਂ ਦੀ ਵੱਖੀ 'ਚ ਆ ਕੇ ਆਰ-ਪਾਰ ਹੋ ਗਿਆ ਤੇ ਉਹਨਾਂ ਦੇ ਹੱਥ 'ਚੋਂ ਤਲਵਾਰ ਛੁੱਟ ਗਈ ਤੇ ਉਹ ਚੱਕਰ ਖਾ ਕੇ ਜ਼ਮੀਨ ਤੇ ਡਿੱਗ ਪਏ। ਜ਼ਾਲਮਾਂ ਨੇ ਉਹਨਾਂ ਨੂੰ ਜਿਉਂਦੇ ਨੂੰ ਹੀ ਅੱਗ ਦੇ ਬਲਦੇ ਭਾਂਬੜ ਦੇ ਵਿੱਚ ਸੁੱਟ ਦਿੱਤਾ। ਪਰ ਬੀਬੀ ਹਰਸ਼ਰਨ ਕੌਰ ਨੂੰ ਇਹ ਤਸੱਲੀ ਸੀ ਕਿ ਉਹ ਆਪਣੇ ਮਨੋਰਥ ਨੂੰ ਪੂਰਾ ਕਰਨ ਦੇ ਵਿੱਚ ਕਾਮਯਾਬ ਹੋ ਗਏ। ਬੀਬੀ ਦੇ ਮੂੰਹੋਂ ਨਿਕਲੇ ਅੰਤਿਮ ਬੋਲ ਫਿਜ਼ਾ ਵਿੱਚ ਗੂੰਜ ਪਏ, "ਜਿਸ ਮਰਨੇ ਤੋਂ ਜੱਗ ਡਰੈ, ਮੇਰੇ ਮਨ ਆਨੰਦ ਮਰਨੇ ਤੇ ਹੀ ਪਾਈਐ।" ਪੂਰਨ ਪਰਮਾਨੰਦ ਅੱਜ ਦੀ ਇਸ ਕੜੀ 'ਚ ਇੰਨਾ ਹੀ। ਇਹ ਸਫ਼ਰ ਸ਼ਹਾਦਤ ਦੀ ਲੜੀ 'ਚ ਸਾਡੇ ਨਾਲ ਜੁੜੇ ਰਹੋ। ਅਗਲੇ ਭਾਗ ਵਿੱਚ ਸ਼ਹਾਦਤ ਦੀ ਦਾਸਤਾਨ ਨਾਲ ਜੁੜੇ ਰਹੋ, ਇਤਿਹਾਸ ਤੇ ਚਾਨਣਾ ਪਾਵਾਂਗੇ।